ਸੀ ਪੀ ਨਿਊਜ਼ ਦੇਖ ਰਹੇ ਦਰਸ਼ਕਾਂ ਦਾ ਵਿਕਾਸ ਵਰਮਾ ਵੱਲੋਂ ਸਵਾਗਤ ਕਰਦੇ ਹਾਂ ਅਤੇ ਤੁਹਾਡੀ ਮੁਲਾਕਾਤ ਕਰਵਾ ਰਹੇ ਹਾਂ ਅੱਜ ਰਾਜਵੀਰ ਕੌਰ, ਜੋ ਕਿ ਹਿੰਦੂ ਸ਼ਿਵ ਸੈਨਾ ਦੇ ਉਮੀਦਵਾਰ ਹਨ ਸੰਗਰੂਰ ਸੀਟ ਤੋਂ। ਹਾਂਜੀ, ਰਾਜਵੀਰ ਕੌਰ ਜੀ, ਤੁਹਾਡਾ ਸਵਾਗਤ ਕਰਦੇ ਹਾਂ ਸੀਸੀਪੀ ਨਿਊਜ਼ ਤੇ।
ਧੰਨਵਾਦ ਜੀ।
ਜਿਸ ਤਰ੍ਹਾਂ ਕਿ ਹੁਣ ਸੰਗਰੂਰ ਸੀਟ ਦੇ ਉੱਤੇ ਤੁਸੀਂ ਇਲੈਕਸ਼ਨ ਲੜਨ ਲਈ ਆਮ ਖੜ੍ਹ ਰਹੇ ਹੋ ਅੱਜ, ਤੇ ਇਹ ਇਲੈਕਸ਼ਨ ਜਿਹੜਾ ਹੈਗਾ ਬਹੁਤ ਇੱਕ ਸ਼ੇਰ ਨੂੰ ਹੱਥ ਪਾਉਣ ਵਾਲੀ ਗੱਲ ਕਹਿੰਦੇ ਆ, ਤੇ ਉਹ ਚੰਗੀ ਗੱਲ ਆ ਤੁਸੀਂ ਉਸ ਇਲੈਕਸ਼ਨ ਦੇ ਵਿੱਚ ਖੜ੍ਹੇ ਹੋ, ਪਾਰਟੀ ਨੇ ਤੁਹਾਨੂੰ ਨਿਵਾਜਿਆ ਹੈ। ਅਤੇ ਇੱਕ ਇਹ ਗੱਲ ਦੱਸੋ, ਇੱਕ ਘਰੇਲੂ ਔਰਤ ਤੋਂ ਰਾਜਵੀਰ ਕੌਰ ਵਰਮਾ ਸਮਾਜ ਸੇਵਕ ਦੇ ਨਾਂ 'ਤੇ ਅਤੇ ਉਸ ਤੋਂ ਬਾਅਦ ਲੀਡਰ ਕਿਵੇਂ ਬਣੇ?
ਪਹਿਲਾਂ ਤਾਂ ਸੀਸੀਪੀ ਨਿਊਜ਼ ਦੇਖਣ ਵਾਲੇ ਸਾਰੇ ਸਰੋਤਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ, ਨਮਸਕਾਰ। ਤੁਸੀਂ ਜਿਵੇਂ ਕਿ ਪੁੱਛਿਆ ਵੀਰ ਜੀ ਕਿ ਮੈਂ ਇੱਕ ਇਲੈਕਸ਼ਨ ਲੜਨ ਜਾ ਰਹੀ ਹਾਂ, ਇੱਕ ਸ਼ੇਰ ਦੇ ਮੂੰਹ ਦੇ ਵਿੱਚ ਹੱਥ ਪਾਉਣ ਦੇ ਬਰਾਬਰ ਹੁੰਦਾ, ਬੜਾ ਮੁਸ਼ਕਿਲ ਹੁੰਦਾ। ਹਾਂ, ਮੁਸ਼ਕਿਲ ਹੈਗਾ, ਇਹ ਇਲੈਕਸ਼ਨ ਲੜਨਾ ਕੋਈ ਬੱਚਿਆਂ ਦੀ ਖੇਡ ਨਹੀਂ ਹੈਗੀ, ਪਰੰਤੂ ਮੁਸ਼ਕਿਲ ਕੰਮ ਨੂੰ ਹੀ ਕਰਕੇ ਬੰਦਾ ਦਾ, ਇਨਸਾਨ ਦਾ ਅੱਗੇ ਨਾਮ ਬਣਦਾ। ਆਸਾਨੀ ਦੇ ਨਾਲ ਕਿਸੇ ਦਾ ਨਾਮ ਨਹੀਂ ਬਣਦਾ, ਆਸਾਨੀ ਨਾਲ ਕੋਈ ਕਿਸੇ ਦੇ ਲਈ ਕੁਝ ਕਰ ਨਹੀਂ ਸਕਦਾ। ਰਹੀ ਗੱਲ ਕਿ ਤੁਸੀਂ ਕਿਹਾ ਕਿ ਮੈਂ ਆਮ ਮਹਿਲਾ ਤੋਂ ਇੱਕ ਲੀਡਰ ਤੱਕ ਪਹੁੰਚਣ ਦਾ ਮੇਰਾ ਸਫ਼ਰ ਕਿੱਦਾਂ ਰਿਹਾ ਜਾਂ ਮੈਂ ਕਿਉਂ ਸੋਚਿਆ ਕਿ ਮੈਨੂੰ ਇੱਧਰ ਆਉਣਾ ਚਾਹੀਦਾ, ਤਾਂ ਇਹਦੇ ਪਿੱਛੇ ਵੀ ਇੱਕ ਬਹੁਤ ਵੱਡਾ ਰੀਜ਼ਨ ਆ। ਪਹਿਲਾਂ ਜਦੋਂ ਮੈਂ ਇੱਕ ਆਮ ਮਹਿਲਾ ਸੀਗੀ, ਮੈਂ ਦੇਖਦੀ ਸੀ ਕਿ ਆਮ ਮਹਿਲਾਵਾਂ ਪਹਿਲਾਂ ਤਾਂ ਦੇਖੋ ਅਗਰ ਉਹਨਾਂ ਨਾਲ ਕੋਈ ਜ਼ੁਲਮ, ਕੋਈ ਜ਼ਿਆਦਤੀ ਹੋ ਰਹੀ ਆ, ਉਹ ਕਿਸੇ ਨੂੰ ਅੱਗੇ ਦੱਸਦੀਆਂ ਹੀ ਨਹੀਂ ਹੈਗੀਆਂ, ਘਰੋਂ ਸਟੈਪ ਆਊਟ ਹੀ ਨਹੀਂ ਕਰਦੀਆਂ ਹੈਗੀਆਂ, ਘਰੋਂ ਆਪਣੀ ਆਵਾਜ਼ ਚੱਕਣ ਦੇ ਵਿੱਚ ਹੀ ਡਰਦੀਆਂ ਨੇ। ਜੇ ਕਿਤੇ ਕੋਈ ਹਿੰਮਤ ਕਰਕੇ ਮਹਿਲਾ ਆਵਾਜ਼ ਆਪਣੀ ਚੱਕ ਵੀ ਲੈਂਦੀ ਆ, ਤਾਂ ਅੱਗੇ ਪ੍ਰਸ਼ਾਸਨ ਵੱਲੋਂ ਉਹਨਾਂ ਨੂੰ ਇੰਨਾ ਕੁ ਉਤਪੀੜਤ ਕੀਤਾ ਜਾਂਦਾ, ਇੰਨਾ ਕੁ ਉਹਨਾਂ ਨੂੰ ਹਰਾਸ਼ ਕੀਤਾ ਜਾਂਦਾ ਕਿ ਮਹਿਲਾਵਾਂ ਦਸ ਮਹਿਲਾ ਉਹਨੂੰ ਦੇਖ ਕੇ, ਦਸ ਕੀ ਹਜ਼ਾਰ ਮਹਿਲਾ ਉਹਨੂੰ ਦੇਖ ਕੇ ਪਿੱਛਾ ਆਪਣੇ ਪਿੱਛੇ ਪੈਰ ਕਰ ਲੈਂਦੀ ਆ, ਉਹਨਾਂ ਦਾ ਕੋਈ ਸਹਾਰਾ ਨਹੀਂ ਹੁੰਦਾ ਹੈਗਾ। ਤਾਂ ਜਿਹੜੀਆਂ ਇੱਦਾਂ ਮੇਰੀਆਂ ਭੈਣਾਂ, ਮੇਰੀਆਂ ਮਾਵਾਂ ਜਾਂ ਜੋ ਵੀ ਸਮਾਜ ਦੇ ਵਿੱਚ ਇੱਦਾਂ ਦਾ ਕੋਈ ਜ਼ੁਲਮ ਹੋ ਰਿਹਾ, ਜਿਹਨੂੰ ਸਰਕਾਰਾਂ ਨਜ਼ਰਅੰਦਾਜ਼ ਕਰਦੀਆਂ ਨੇ, ਜਿਹਨੂੰ ਸਾਡਾ ਪ੍ਰਸ਼ਾਸਨ ਨਜ਼ਰਅੰਦਾਜ਼ ਕਰਦਾ, ਤਾਂ ਉੱਥੇ ਆਵਾਜ਼ ਚੁੱਕਣ ਦੇ ਲਈ ਰਾਜਵੀਰ ਕੌਰ ਵਰਮਾ ਨੂੰ ਲੀਡਰ ਰਾਜਵੀਰ ਕੌਰ ਵਰਮਾ ਬਣਨਾ ਪਿਆ।
ਜਿਹੜੀ ਇਹ ਸੰਗਰੂਰ ਸੀਟ ਆ, ਇਹ ਸੰਗਰੂਰ ਸੀਟ ਦੇ ਵਿੱਚ ਹੁਣ ਸਾਬਕਾ ਵਿੱਤ ਮੰਤਰੀ ਪਰਮਿੰਦਰ ਢੀਂਡਸਾ, ਭਗਵੰਤ ਮਾਨ ਅਤੇ ਹੋਰ ਕੈਂਡੀਡੇਟ ਵੀ ਹਨ ਅਤੇ ਕਾਂਗਰਸ ਨੇ ਵੀ ਹੁਣ ਢਿੱਲੋਂ ਸਾਹਿਬ ਨੂੰ ਉਮੀਦਵਾਰ ਬਣਾ ਕੇ ਨਿਵਾਜਿਆ ਹੈ।
ਬਿਲਕੁਲ।
ਅਤੇ ਤੁਸੀਂ ਹੁਣ ਇਹਨਾਂ ਨਾਲ ਇਲੈਕਸ਼ਨ ਜਿਹੜੀ ਲੜ ਰਹੇ ਹੋ, ਤੇ ਉਸ ਦਾ ਤੁਸੀਂ ਹੁਣ ਆਪਣੇ ਮਨ ਦੇ ਵਿੱਚ ਕੀ ਫੀਲਿੰਗ, ਕੀ ਮਹਿਸੂਸ ਕਰਦੇ ਹੋ?
ਮੈਨੂੰ ਬਹੁਤ ਵਧੀਆ ਲੱਗ ਰਿਹਾ। ਪਹਿਲਾਂ ਤਾਂ ਮੈਂ ਧੰਨਵਾਦ ਕਰਦੀ ਹਾਂ ਮੇਰੀ ਪਾਰਟੀ ਦਾ, ਜਿਹਨੇ ਮੈਨੂੰ ਇਹ ਮੌਕਾ ਦਿੱਤਾ। ਮੈਂ ਧੰਨਵਾਦ ਕਰਦੀ ਹਾਂ ਸਾਡੇ ਸਾਰੇ ਸੰਗਠਨ ਦਾ ਅਤੇ ਸ਼੍ਰੀ ਪਵਨ ਕੁਮਾਰ ਗੁਪਤਾ ਜੀ ਦਾ, ਜਿਨ੍ਹਾਂ ਨੇ ਮੈਨੂੰ ਜੋ ਇਹ ਇੰਪੋਸੀਬਲ ਜਿਹੀ ਸੀਟ ਸੀਗੀ, ਜਿਸ ਤਰੀਕੇ ਨਾਲ ਤੁਹਾਨੂੰ ਦੇਖਿਆ ਹੀ ਹੋਣਾ ਕਿ ਇੱਥੇ ਜ਼ਿਆਦਾਤਰ ਇਹ ਪੁਰਸ਼ ਪ੍ਰਧਾਨ ਸੀਟ ਰਹੀ ਆ, ਪਰ ਸਾਡੇ ਸੰਗਠਨ ਦੀ ਅਲੱਗ ਸੋਚ ਹੋਣ ਦੇ ਕਾਰਨ, ਸਾਡੀ ਪਾਰਟੀ ਦੀ ਅਲੱਗ ਸੋਚ ਹੋਣ ਦੇ ਕਾਰਨ ਕਿ ਮਹਿਲਾਵਾਂ ਨੂੰ ਵੀ ਬਰਾਬਰ ਦਾ ਹਿੱਸਾ ਦੇ, ਬਰਾਬਰ ਦਾ ਹੱਕ ਦੇਣਾ ਚਾਹੀਦਾ, ਉਹਦੇ ਕਾਰਨ ਉਹਨਾਂ ਨੇ ਮੈਨੂੰ ਇਹ ਵਾਲੀ ਸੀਟ ਨਵਾਜੀ, ਮੈਨੂੰ ਇਹ ਵਾਲੀ ਸੀਟ ਦਿੱਤੀ ਅਤੇ ਮੈਨੂੰ ਵਧੀਆ ਲੱਗ ਰਿਹਾ, ਲੋਕਾਂ ਵਿੱਚ ਵਿਚਰ ਰਿਹਾ, ਬੜਾ ਪੋਜ਼ੀਟਿਵ ਰਿਜ਼ਲਟ ਆ ਰਿਹਾ। ਹੋਪ ਜਿਹੜੇ ਨਤੀਜੇ ਨੇ ਉਹ ਵੀ ਪੋਜ਼ੀਟਿਵ ਹੀ ਰਹਿਣ।
ਇਸ ਤਰ੍ਹਾਂ ਦੇ ਇੱਕ ਤੁਸੀਂ ਸੁਪਨੇ ਜਿਹੜੇ ਜ਼ਮੀਨ ਤੋਂ ਹੁਣ ਆਸਮਾਨ ਤੱਕ ਦੇ ਸਿਤਾਰੇ ਛੂਹ ਰਹੇ ਨੇ,
ਬਿਲਕੁਲ।
ਇੱਕ ਮਨ ਦੇ ਵਿੱਚ ਸਾਰਿਆਂ ਦੇ ਹੀ ਛੋਟਾ ਜਿਹਾ ਇੱਕ ਬੁਲਬੁਲਾ ਵੀ ਆ, ਮਨ ਦੇ ਵਿੱਚ ਕੁਐਸਚਨ ਵੀ ਆ, ਸਵਾਲ ਵੀ ਆ ਕਿ ਰਾਜਵੀਰ ਕੌਰ ਵਰਮਾ ਪਟਿਆਲਾ, ਕੀ ਤੁਸੀਂ ਪਟਿਆਲੇ ਤੋਂ ਬਿਲੋਂਗ ਕਰਦੇ ਹੋ, ਕੋਈ ਕਹਿੰਦਾ ਧੂਰੀ ਤੋਂ ਬਿਲੋਂਗ ਕਰਦੇ ਹੋ, ਇਹਦੀ ਸ਼ਸ਼ੋਪੰਜ ਸ਼ੱਕ ਇਹ ਦੱਸੋ ਸਾਡੇ ਦਰਸ਼ਕਾਂ ਨੂੰ।
ਹਾਂਜੀ। ਪਹਿਲਾਂ ਤਾਂ ਜੀ ਮੈਂ ਇਹੀ ਗੱਲ ਕਲੀਅਰ ਕਰਨਾ ਚਾਹਾਂਗੀ, ਮੇਰੇ ਸਹੁਰੇ ਨੇ ਉਹ ਧੂਰੀ ਦੇ ਵਿੱਚ ਨੇ, ਮੇਰਾ ਸਸੁਰਾਲ ਪਰਿਵਾਰ ਧੂਰੀ ਦਾ, ਅਤੇ ਮੇਰਾ ਪਿਛੋਕੜ ਤੁਸੀਂ ਕਹਿ ਸਕਦੇ ਹੋ ਕਿ ਸੰਗਰੂਰ ਜ਼ਿਲ੍ਹੇ ਦਾ, ਮੇਰਾ ਮਾਇਕੇ ਦਾ ਜੋ ਪਿਛੋਕੜ ਹੈਗਾ। ਤਾਂ ਤੁਸੀਂ ਕਹਿ ਸਕਦੇ ਹੋ ਕਿ ਮੈਂ ਇਹ ਜ਼ਿਲ੍ਹੇ ਦੀ ਧੀ ਵੀ ਹਾਂ ਅਤੇ ਧੂਰੀ ਸ਼ਹਿਰ ਦੀ ਨੂੰਹ ਵੀ ਹਾਂ। ਤਾਂ ਮੈਨੂੰ ਬਹੁਤ ਵਧੀਆ ਲੱਗ ਰਿਹਾ ਕਿ ਸਾਨੂੰ ਇਹ ਮੌਕਾ ਮਿਲਿਆ ਕਿ ਅਸੀਂ ਆਪਣੀ ਜੋ ਧਰਤੀ ਆ ਉਹਦੇ ਉੱਪਰ ਆ ਕੇ ਸਾਨੂੰ ਇਲੈਕਸ਼ਨ ਲੜਨ ਦਾ ਜਾਂ ਲੋਕਾਂ ਨਾਲ ਜੁੜੇ ਰਹਿਣ ਦਾ ਮੌਕਾ ਮਿਲਿਆ, ਲੋਕਾਂ ਨਾਲ ਰਾਬਤਾ ਕਾਇਮ ਕਰਨ ਦਾ ਮੌਕਾ ਮਿਲਿਆ। ਅਤੇ ਮੈਂ ਬਸ ਇਹੀ ਕਹਿਣਾ ਚਾਹਾਂਗੀ ਕਿ ਜਿਹੜੀ ਇਹ ਧੂਰੀ ਦੀ ਜਨਤਾ ਉਹ ਆਪਣੀ ਨੂੰਹ ਸਮਝ ਕੇ, ਜਾਂ ਜੋ ਜ਼ਿਲ੍ਹੇ ਦਾ ਸਾਰਾ ਸੰਗਰੂਰ ਜ਼ਿਲ੍ਹੇ ਦੇ ਲੋਕ ਨੇ ਉਹ ਆਪਣੀ ਧੀ ਸਮਝ ਕੇ ਮੇਰੇ ਵੱਲ ਧਿਆਨ ਰੱਖਣਾ, ਮੈਨੂੰ ਵੋਟ ਅਗਰ ਹੋ ਸਕੇ, ਤੁਹਾਨੂੰ ਲੱਗੇ ਕਿ ਹਾਂਜੀ ਇਹ ਸਾਡੇ ਉਮੀਦਾਂ 'ਤੇ ਖਰੇ ਉਤਰ ਸਕਦੇ ਨੇ, ਤਾਂ ਜ਼ਰੂਰ ਬਦਲਾਓ ਦਾ ਚਾਂਸ ਆਪਣੇ ਮਨ 'ਚ ਲੈ ਕੇ ਆਉਣਾ।
ਤਾਂ ਇਹ ਸੀ ਰਾਜਵੀਰ ਕੌਰ, ਤੁਹਾਡੀ ਮੁਲਾਕਾਤ ਕਰਵਾਈ। ਰਾਜਵੀਰ ਕੌਰ ਸ਼ਿਵ ਸੈਨਾ ਹਿੰਦੁਸਤਾਨ ਦੇ ਉਮੀਦਵਾਰ ਸੀਗੇ। ਅਤੇ ਆਪਾਂ ਹੁਣ ਇਹ ਦੇਖਣਾ ਹੈ ਕਿ ਚੋਣ ਦੰਗਲ ਜਿਸ ਤਰ੍ਹਾਂ ਭਖ ਰਿਹਾ ਹੈ, ਦਿਨ ਪ੍ਰਤੀ ਦਿਨ ਜੋ ਉਮੀਦਵਾਰ ਹਨ ਉਹ ਆਪਣੀਆਂ ਸਾਰੀਆਂ ਗਤੀਵਿਧੀਆਂ ਤੇਜ਼ ਕਰ ਰਹੇ ਹਨ ਅਤੇ ਨਾਲ ਹੀ ਜੋ ਕੈਂਡੀਡੇਟ ਹਨ ਉਹ ਇਹ ਸੋਚ ਰਹੇ ਹਨ ਕਿੱਥੇ ਨੁੱਕੜ ਮੀਟਿੰਗਾਂ ਕਰੀਏ, ਕਿੱਥੇ ਆਪਾਂ ਕਿਹੜੇ ਕਿਸ ਤਰ੍ਹਾਂ ਕਿਵੇਂ ਪ੍ਰੈਸ਼ਰ ਪਾਈਏ, ਕਿਵੇਂ ਜ਼ੋਰ ਪਾਈਏ। ਇਸ ਦੇ ਨਾਲ ਨਾਲ ਹੀ ਇੱਕ ਦੌਰ ਇਹ ਵੀ ਚੱਲਣਾ ਕਿ ਜਿੱਥੇ ਹਰ ਘਰ ਦੇ ਵਿੱਚ ਇੱਕ ਝੰਡਾ ਆਹ ਪਾਰਟੀ ਦਾ, ਇੱਕ ਝੰਡਾ ਆਹ ਪਾਰਟੀ ਦਾ, ਇੱਕ ਪੋਸਟਰ ਆਹ ਪਾਰਟੀ ਦਾ, ਤੇ ਛੋਟੇ ਬੱਚੇ ਬਿੱਲੇ ਵੀ ਲਾ ਕੇ ਖੁਸ਼ ਹੋ ਜਾਂਦੇ ਨੇ। ਤੇ ਇਸ ਦੇ ਤਹਿਤ ਉਸ ਮਨਾਂ ਦੇ ਵਿੱਚ ਜੋ ਬਲਬਲੇ ਨੇ, ਉਹ ਕਿਵੇਂ ਨਿਕਲਦੇ ਨੇ। ਸੀਸੀਪੀ ਨਿਊਜ਼ ਤੋਂ ਵਿਕਾਸ ਵਰਮਾ, ਸੁਰਿੰਦਰ ਗਰਗ ਦੀ ਰਿਪੋਰਟ।